ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਫਤਿਹ ਪਾਉਣ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਸਾਡਾ ਪਰਮੇਸ਼ਵਰ ਸਾਨੂੰ ਵੈਰੀ ਦੇ ਉੱਤੇ ਫਤਿਹ ਬਖਸ਼ਣ ਵਾਲਾ ਪਰਮੇਸ਼ਵਰ ਹੈ। ਚਾਹੇ ਉਹ ਵੈਰੀ ਸੰਸਾਰਕ ਹੋਣ, ਚਾਹੇ ਆਤਮਿਕ ਹੋਣ, ਪਰ ਸਾਡਾ ਪਰਮੇਸ਼ਵਰ ਸਾਨੂੰ ਹਰ ਵੈਰੀ ਦੇ ਉੱਤੇ ਫਤਿਹ ਬਖਸ਼ ਦੇਣ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਵੈਰੀ ਚਾਹੇ ਆਤਮਿਕ ਆ, ਚਾਹੇ ਸੰਸਾਰਕ ਆ, ਉਹ ਕਦੋਂ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਆ? ਜਦੋਂ ਤੁਸੀਂ ਕਮਜ਼ੋਰ ਹੁੰਦੇ ਹੋ, ਉਦੋਂ ਉਹ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਹੈ। ਤੇ ਵੈਰੀ ਤੁਹਾਡੇ ਵਿਰੁੱਧ ਖੜਾ ਕਦੋਂ ਹੁੰਦੇ ਆ? ਜਦੋਂ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰ ਦਿੰਦੇ ਹੋ। ਇਸ ਲਈ ਜਦੋਂ ਵੀ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰੋ, ਉਸ ਵੇਲੇ ਇਹ ਧਿਆਨ ਰੱਖੋ ਕਿ ਤੁਸੀਂ ਕਮਜ਼ੋਰ ਨਹੀਂ ਹੋਣਾ। ਉਸ ਵੇਲੇ ਤੁਸੀਂ ਇਹ ਧਿਆਨ ਰੱਖੋ ਕਿ ਤੁਸੀਂ ਆਪਣੇ ਜੀਵਨ ਨੂੰ ਨੱਕ ਦੀ ਸਿਹਤ ਨਾਲ ਦੇਖ ਕੇ ਜੀਣਾ ਹੈ। ਹਾਲੇਲੂਇਆ। ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਦੂਜਾ ਸੈਮੂਅਲ ਉਹਦਾ ਪੰਜ ਨੰਬਰ ਅਧਿਆਇ, ਉਹਦੀ ਸਤਾਰਾਂ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਜਾਂ ਫਲਿਸਤੀਆਂ ਨੇ ਸੁਣਿਆ ਜੋ ਉਹਨਾਂ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਪਾਤਸ਼ਾਹ ਬਣਾਇਆ ਹੈ, ਤਦ ਸਾਰਿਆਂ ਫਲਿਸਤੀਆਂ ਨੇ ਦਾਊਦ ਦੇ ਲੱਭਣ ਲਈ ਚੜ੍ਹਾਈ ਕੀਤੀ ਅਤੇ ਦਾਊਦ ਨੇ ਸੁਣਿਆ ਉਹ ਦਾਊਦ ਨੇ ਸੁਣਿਆ ਸੋ ਉਹ ਕੋਟ ਵਿੱਚ ਲੈ ਗਿਆ। ਇੱਥੇ ਆਪਾਂ ਵਚਨ ਦੇ ਵਿੱਚ ਦੇਖਦੇ ਹਾਂ, ਜਦੋਂ ਫਲਿਸਤੀਆਂ ਨੇ ਸੁਣਿਆ ਕਿ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਜਿਹੜਾ ਪਾਤਸ਼ਾਹ ਆ ਉਹ ਬਣਾਇਆ ਗਿਆ ਆ, ਪਾਤਸ਼ਾਹ ਹੋਣ ਦੇ ਲਈ ਉਹਨੂੰ ਮਸਹ ਕਰ ਦਿੱਤਾ ਗਿਆ ਆ, ਤਾਂ ਵਚਨ ਸਾਨੂੰ ਦੱਸਦਾ ਕਿ ਸਾਰੇ ਹੀ ਫਲਿਸਤੀਆਂ ਨੇ ਦਾਊਦ ਦੇ ਲੱਭਣ ਦੀ ਚੜ੍ਹਾਈ ਕੀਤੀ ਕਿ ਉਹ ਕਿੱਥੇ ਆ, ਉਹਨੂੰ ਫੜਿਆ ਜਾਏ ਔਰ ਉਹਦਾ ਘਾਤ ਕੀਤਾ ਜਾਏ। ਪਰ ਇਹ ਸਟੋਰੀ ਸਿਰਫ ਦਾਊਦ ਦੀ ਹੀ ਨਹੀਂ ਆ। ਜਦੋਂ ਵੀ ਕਿਸੇ ਮਨੁੱਖ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਮਹਿਮਾ ਪ੍ਰਾਪਤ ਹੁੰਦੀ ਆ, ਜਦੋਂ ਵੀ ਕਿਸੇ ਮਨੁੱਖ ਦੀ ਪਰਮੇਸ਼ਵਰ ਜੀ ਦੀ ਕਿਰਪਾ ਦੇ ਨਾਲ ਤਰੱਕੀ ਹੁੰਦੀ ਆ, ਉਦੋਂ ਉਹਦੇ ਵਿਰੁੱਧ ਬਹੁਤ ਸਾਰੇ ਲੋਕ ਉੱਠ ਖਲੋਂਦੇ ਆ।
ਜਦੋਂ ਤੱਕ ਤੁਸੀਂ ਡਿੱਗੇ ਤੇ ਢੱਠੇ ਹੋਏ ਆ, ਜਦੋਂ ਤੱਕ ਤੁਹਾਨੂੰ ਕੋਈ ਪੁੱਛਣ ਵਾਲਾ ਨਾ ਹੋਵੇ, ਜਦੋਂ ਤੱਕ ਤੁਹਾਡਾ ਕੋਈ ਬੋਲ ਬਾਲਾ ਨਾ ਹੋਵੇ, ਉਦੋਂ ਤੱਕ ਕਿਸੇ ਨੂੰ ਕੋਈ ਸਮੱਸਿਆ ਨਹੀਂ ਤੁਹਾਡੇ ਤੋਂ। ਉਦੋਂ ਸਾਰੇ ਤੁਹਾਡੇ ਨਾਲ ਮਿਲਦੇ ਆ, ਪਰ ਗੱਲਾਂ ਕਿੱਦਾਂ ਕਰਦੇ? ਸਾਨੂੰ ਤੇਰੇ ਨਾਲ ਬਹੁਤ ਹਮਦਰਦੀ ਆ। ਉਹ ਅੱਖਰਾਂ ਦੇ ਨਾਲ ਹਮਦਰਦੀ ਵਿਅਕਤ ਕਰਦੇ ਆ, ਪਰ ਕੰਮਾਂ ਦੇ ਨਾਲ ਨਹੀਂ। ਉਹ ਤੁਹਾਨੂੰ ਉੱਚਿਆਂ ਉਠਾਉਣ ਦੇ ਵਿੱਚ ਕੋਈ ਵੀ ਉਪਰਾਲਾ ਨਹੀਂ ਕਰਦੇ, ਪਰ ਉਹ ਤੁਹਾਡੇ ਨਾਲ ਏਦਾਂ ਜਾਂਦੇ ਜਿੱਦਾਂ ਤੁਹਾਡੇ ਬਹੁਤ ਹਮਦਰਦ ਹੋਣ, ਜਿੱਦਾਂ ਉਹਨਾਂ ਨੂੰ ਬਹੁਤ ਦੁੱਖ ਹੋਵੇ। ਪਰ ਜਦੋਂ ਤੁਸੀਂ ਸੱਚ ਦੀ ਰਾਹ ਤੇ ਚੱਲਣ ਲੱਗਦੇ ਆ, ਜਦੋਂ ਪਰਮੇਸ਼ਵਰ ਜੀ ਦੀ ਅਪਾਰ ਕਿਰਪਾ ਦੇ ਹੇਠ ਆ ਜਾਂਦੇ ਆ, ਜਦੋਂ ਤੁਸੀਂ ਆਪਣੇ ਗੁਨਾਹਾਂ ਤੋਂ ਤੌਬਾ ਕਰਦੇ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਤੁਹਾਡੇ ਲਈ ਸੁੱਖ ਦੇ ਦਿਨਾਂ ਦਾ ਐਲਾਨ ਹੁੰਦਾ, ਮਾਫੀ ਪ੍ਰਾਪਤ ਹੁੰਦੀ ਆ, ਤਾਂ ਪਰਮੇਸ਼ਵਰ ਦਾ ਅਨੁਗ੍ਰਹਿ ਜੀਵਨ ਦੇ ਵਿੱਚ ਆਉਂਦਾ, ਤੁਹਾਡੇ ਹਾਲਾਤ ਬਦਲ ਜਾਂਦੇ ਆ। ਫਿਰ ਉਹੀ ਲੋਕ ਜਿਹੜੇ ਤੁਹਾਡੇ ਜੀਵਨ 'ਚ ਪਹਿਲਾਂ ਤੁਹਾਨੂੰ ਹਮਦਰਦ ਨਜ਼ਰ ਆਉਂਦੇ, ਉਹੀ ਤੁਹਾਡੇ ਵਿਰੁੱਧ ਫਿਰ ਉੱਠ ਖਲੋਂਦੇ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਤੁਹਾਨੂੰ ਹੇਠਾਂ ਨੂੰ ਖਿੱਚਣ। ਜਦੋਂ ਤੱਕ ਦਾਊਦ ਨੂੰ ਰਾਜਾ ਹੋਣ ਦੇ ਲਈ ਮਸਾ ਨਹੀਂ ਕੀਤਾ ਗਿਆ, ਫਿਲਿਸਤੀਆਂ ਨੂੰ ਉਹਦੇ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਪਰ ਜਦੋਂ ਹੀ ਉਹਨਾਂ ਨੇ ਸੁਣਿਆ ਕਿ ਦਾਊਦ ਨੂੰ ਬਾਦਸ਼ਾਹ ਹੋਣ ਦੇ ਲਈ ਚੁਣਿਆ ਗਿਆ ਆ, ਮਸਾ ਕਰ ਦਿੱਤਾ ਗਿਆ ਆ, ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਨੇ ਉਹਦੀ ਭਾਲ ਜਿਹੜੀ ਆ, ਸਾਰੇ ਫਿਲਿਸਤੀਆਂ ਨੇ ਉਹਦੀ ਭਾਲ ਸ਼ੁਰੂ ਕਰ ਦਿੱਤੀ। ਤੇ ਜਦੋਂ ਦਾਊਦ ਨੂੰ ਪਤਾ ਲੱਗਾ ਕਿ ਉਹ ਇਦਾਂ ਕਰਦੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਆ, ਉਹਨਾਂ ਦੇ ਮਨਸੂਬੇ ਕੀ ਆ, ਤੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜਾ ਦਾਊਦ ਆ ਉਹ ਕੋਟ ਦੇ ਵਿੱਚ ਲੈ ਗਿਆ, ਉਹ ਇੱਕ ਜਗ੍ਹਾ ਨੂੰ, ਇੱਕ ਸ਼ਰਨ ਸਥਾਨ ਦੇ ਵਿੱਚ ਚਲਿਆ ਗਿਆ। ਅਗਰ ਅੱਜ ਤੁਹਾਡਾ ਕੋਈ ਵਿਰੋਧ ਕਰ ਰਿਹਾ ਆ, ਯਾਦ ਰੱਖੋ ਮੈਂ ਉਸ ਵਿਰੋਧ ਦੀ ਗੱਲ ਕਰ ਰਹੀ ਹਾਂ, ਅਗਰ ਤੁਸੀਂ ਠੀਕ ਰਾਹ ਤੇ ਚੱਲ ਰਹੇ ਆ, ਅਗਰ ਤੁਸੀਂ ਠੀਕ ਰਸਤੇ ਤੇ ਚੱਲ ਰਹੇ ਆ, ਅਗਰ ਤੁਸੀਂ ਠੀਕ ਰਸਤੇ ਤੇ ਚੱਲ ਰਹੇ ਆ, ਤੁਸੀਂ ਚੰਗੇ ਕੰਮ ਕਰ ਰਹੇ ਆ, ਫਿਰ ਵੀ ਤੁਹਾਡਾ ਵਿਰੋਧ ਹੋ ਰਿਹਾ ਆ, ਤਾਂ ਫਿਰ ਤੁਸੀਂ ਸਮਝ ਸਕਦੇ ਆ ਕਿ ਉਹ ਤੁਹਾਡਾ ਨਹੀਂ ਪਰ ਪਰਮੇਸ਼ਵਰ ਦਾ ਵਿਰੋਧ ਕਰ ਰਹੇ ਆ, ਤੇ ਇਹ ਵਿਰੋਧ ਹੋਣਾ ਹੀ ਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਅਸੀਂ ਧਰਮ ਦੇ ਕੰਮਾਂ ਦੇ ਲਈ ਸਤਾਏ ਜਾਈਏ ਤਾਂ ਸਾਡੇ ਲਈ ਉਹ ਮਹਿਮਾ ਵਾਲੀ ਗੱਲ ਆ, ਇੱਕ ਚੰਗੀ ਗੱਲ ਆ, ਬਜਾਏ ਇਹਦੇ ਕਿ ਅਸੀਂ ਪਾਪ ਕਰਕੇ, ਗੁਨਾਹ ਕਰਕੇ, ਚੋਰੀਆਂ ਕਰਕੇ ਮਾਰੇ ਤੇ ਕੁੱਟੇ ਜਾਈਏ। ਵਿਰੋਧ ਦੋ ਤਰ੍ਹਾਂ ਦਾ ਆ। ਇੱਕ ਵਿਰੋਧ ਆ ਕਿ ਕੋਈ ਮਨੁੱਖ ਬਹੁਤ ਬੁਰੇ ਕੰਮ ਕਰ ਰਿਹਾ ਆ, ਉਹ ਵਿਭਚਾਰੀ ਆ, ਉਹ ਨਸ਼ੇਬਾਜ਼ ਆ, ਉਹ ਲੜਾਕਾ ਆ, ਉਹਦੀ ਬਹਿਣੀ ਉੱਠਣੀ ਸਹੀ ਨਹੀਂ ਆ, ਉਹਦਾ ਬੋਲ ਚਾਲ ਸਹੀ ਨਹੀਂ ਆ, ਉਹਦੇ ਕੰਮਕਾਰ ਸਹੀ ਨਹੀਂ ਆ, ਉਹ ਚੋਰੀਆਂ ਕਰਦਾ, ਡਾਕੇ ਮਾਰਦਾ, ਇਸ ਲਈ ਉਹਦਾ ਵਿਰੋਧ ਕੀਤਾ ਜਾ ਰਿਹਾ ਕਿ ਉਹ ਸੁਧਰ ਜਾਏ। ਇਹ ਵੱਖਰੀ ਤਰ੍ਹਾਂ ਦਾ ਵਿਰੋਧ ਆ। ਪਰ ਇੱਕ ਵਿਰੋਧ ਆ ਕਿ ਇੱਕ ਮਨੁੱਖ ਪਹਿਲਾਂ ਚੋਰ ਸੀ ਪਰ ਉਹਨੇ ਚੋਰੀਆਂ ਕਰਨੀਆਂ ਛੱਡ ਦਿੱਤੀਆਂ। ਵਿਰੋਧ ਆ ਉਸ ਮਨੁੱਖ ਦਾ ਜਿਹੜਾ ਪਹਿਲਾਂ ਤਾਂ ਵਿਭਚਾਰੀ ਸੀਗਾ, ਘਰ ਦੇ ਵਿੱਚ ਕਲੇਸ਼ ਕਰਦਾ ਸੀਗਾ, ਨਸ਼ੇ ਕਰਦਾ ਸੀਗਾ, ਮਾਰ ਕੁੱਟ ਕਰਦਾ ਸੀਗਾ, ਆਪਣੇ ਪਿੰਡ ਵਿੱਚ, ਸ਼ਹਿਰ ਵਿੱਚ ਉਹਦਾ ਕੋਈ ਚੰਗਾ ਰਿਕਾਰਡ ਨਹੀਂ ਸੀਗਾ, ਪਾਪ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ, ਦੁਖੀ ਸੀ, ਲਾਚਾਰ ਸੀ, ਸਮੱਸਿਆ ਵਿੱਚ ਸੀ, ਪਰ ਹੁਣ ਉਹਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ ਔਰ ਪਰਮੇਸ਼ਵਰ ਜੀ ਨੇ ਉਹਦਾ ਜੀਵਨ ਬਦਲ ਦਿੱਤਾ, ਉਹਦੇ ਹਾਲਾਤ ਬਦਲ ਗਏ, ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ। ਇਹ ਉਦਾਂ ਦਾ ਵਿਰੋਧ ਆ ਜਿੱਦਾਂ ਦਾ ਦਾਊਦ ਦਾ ਹੋ ਰਿਹਾ ਹੈ। ਅਗਰ ਇਸ ਤਰ੍ਹਾਂ ਦਾ ਤੁਹਾਡਾ ਵਿਰੋਧ ਹੋ ਰਿਹਾ ਹੈ, ਚੰਗੇ ਬਣਨ ਤੇ ਤੁਹਾਡਾ ਵਿਰੋਧ ਹੋ ਰਿਹਾ ਹੈ, ਤਾਂ ਫਿਰ ਪਰਮੇਸ਼ਵਰ ਦਾ ਧੰਨਵਾਦ ਕਰੋ। ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਬੈਠ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ। ਵਚਨ ਦੇ ਵਿੱਚ ਲਿਖਿਆ, ਧੰਨ ਆ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਜਾਣਗੇ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ। ਧਰਮ ਕੀ ਚੀਜ਼ ਹੈ? ਜੋ ਪਰਮੇਸ਼ਵਰ ਦੇ ਆਖੇ ਲੱਗ ਕੇ ਜੀਵਨ ਜੀਣ। ਧਰਮ ਦਾ ਮਤਲਬ ਸੁਧਰਿਆ ਹੋਇਆ ਜੀਵਨ ਜੀਣਾ, ਜਿੱਦਾਂ ਦਾ ਜੀਵਨ ਪਰਮੇਸ਼ਵਰ ਨੂੰ ਪਸੰਦ ਆ, ਪਰਮੇਸ਼ਵਰ ਦੇ ਸੁਭਾਅ ਦੇ ਅਨੁਸਾਰ ਚੱਲਣਾ, ਪਰਮੇਸ਼ਵਰ ਜੀ ਦੀ ਇੱਛਾ ਦੇ ਅਨੁਸਾਰ ਕੰਮ ਕਰਨੇ, ਉਹ ਧਰਮ। ਤੇ ਕਹਿੰਦਾ ਧੰਨ ਆ ਉਹ ਜਿਹੜੇ ਧਰਮ ਦੇ ਕਰਕੇ ਸਤਾਏ ਜਾਣ, ਇਸ ਕਰਕੇ ਸਤਾਏ ਜਾਣ ਕਿ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ। ਪਰਮੇਸ਼ਵਰ ਜੀ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੇ ਹੱਥਾਂ ਦਾ ਬਣਾਇਆ ਹੋਇਆ ਮਨੁੱਖ ਪਾਪ ਕਰੇ, ਇਸ ਲਈ ਉਸ ਮਨੁੱਖ ਨੇ ਪਾਪ ਤੋਂ ਤੌਬਾ ਕਰ ਲਈ, ਪਰ ਹੁਣ ਜਦੋਂ ਦੀ ਤੌਬਾ ਕੀਤੀ ਉਹ ਸਤਾਇਆ ਜਾਣਾ ਸ਼ੁਰੂ ਹੋ ਗਿਆ।
ਜਦੋਂ ਦਾ ਉਹ ਦੂਜਿਆਂ ਨੂੰ ਦੱਸਦਾ ਕਿ ਪਾਪ ਜਿਹੜਾ ਆ ਉਹਦੀ ਮਜ਼ਦੂਰੀ ਮੌਤ ਆ, ਇਸ ਲਈ ਜੀਵਨ ਲੈਣਾ ਆ ਤਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ, ਇਸ ਲਈ ਉਹਦਾ ਵਿਰੋਧ ਸ਼ੁਰੂ ਹੋ ਗਿਆ। ਵਚਨ 'ਚ ਲਿਖਿਆ, ਧੰਨ ਆ ਉਹ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ। ਸੋ ਇਸ ਚੀਜ਼ ਨੂੰ ਆਨੰਦ ਦੀ ਗੱਲ ਜਾਣੋ। ਪਰ ਅਗਰ ਬੁਰਾਈ ਕਰ ਰਹੇ ਆ ਤੁਸੀਂ, ਤੁਹਾਡੇ ਜੀਵਨ ਦੇ ਵਿੱਚ ਬੁਰੇ ਕੰਮ ਆ, ਗਲਤ ਜੀਵਨ ਜੀ ਰਹੇ ਆ, ਤਾਂ ਫਿਰ ਤੁਹਾਡਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਆ ਉਹ ਤੁਹਾਡੇ ਸੁਧਾਰੇ ਜਾਣ ਦੇ ਲਈ ਆ। ਫਿਰ ਉਸ ਵਿਰੋਧ ਦੇ ਵਿੱਚੋਂ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ ਕਿ ਕਿਉਂ ਵਿਰੋਧ ਕੀਤਾ ਜਾ ਰਿਹਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰੋ ਔਰ ਕਹੋ ਕਿ ਪ੍ਰਭੂ, ਮੈਂ ਸੁਧਰਨਾ ਚਾਹੁੰਦਾ ਆ, ਮੇਰੇ ਵਿੱਚੋਂ ਬੁਰਾਈ ਦਾ ਅੰਤ ਹੋ ਜਾਵੇ ਔਰ ਚੰਗਿਆਈ ਮੇਰੇ ਅੰਦਰ ਪੈਦਾ ਹੋਵੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਇਨਸਾਨ ਨੂੰ ਬੁਰਾਈ ਕਰਨ ਦੀ ਇਜਾਜ਼ਤ ਨਹੀਂ ਆ। ਪਵਿੱਤਰ ਬਾਈਬਲ ਤੁਹਾਨੂੰ ਘਰਾਂ ਦੇ ਵਿੱਚ ਲੜਾਈਆਂ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਧੀਆਂ ਭੈਣਾਂ, ਭੈਣਾਂ ਭਰਾਵਾਂ ਦੇ ਵੱਲ ਬੁਰੀ ਨਜ਼ਰ ਦੇ ਨਾਲ ਦੇਖਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਆਪਣੇ ਮਾਤਾ ਪਿਤਾ ਨੂੰ ਫਿਟਕਾਰਨ ਦੀ ਤੇ ਆਪਣੇ ਘਰਾਂ ਚੋਂ ਕੱਢ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਵਿਧਵਾ ਤੇ ਅਨਾਥਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਤੇ ਉਹਨਾਂ ਦਾ ਹੱਕ ਖਾਣ ਦੀ ਇਜਾਜ਼ਤ ਨਹੀਂ ਦਿੰਦਾ। ਅਗਰ ਤੁਸੀਂ ਇਹ ਕੰਮ ਕਰ ਰਹੇ ਆ ਤਾਂ ਤੁਸੀਂ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ, ਮੇਰਾ ਨਰਮਾਈ ਦੇ ਨਾਲ ਸੁਧਾਰ ਕਰੋ, ਤਾਂ ਜ਼ਰੂਰ ਪਰਮੇਸ਼ਵਰ ਜੀ ਤੁਹਾਡਾ ਨਰਮਾਈ ਦੇ ਨਾਲ ਸੁਧਾਰ ਕਰਨਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ, ਉਹਦਾ ਅਠਾਈ ਨੰਬਰ ਅਧਿਆਏ, ਉਹਦੀ ਸੱਤ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਇੱਕ ਰਾਹ ਥਾਣੀ ਉਹ ਆਉਣਗੇ, ਪਰ ਸੱਤੀ ਰਾਹੀਂ ਹੋ ਕੇ ਤੁਹਾਡੇ ਅੱਗੋਂ ਨੱਠਣਗੇ। ਹਾਲੇਲੂਇਆ। ਜੇ ਅਸੀਂ ਸਹੀ ਜੀਵਨ ਜੀਂਦੇ ਆ, ਜੇ ਅਸੀਂ ਪਵਿੱਤਰ ਬਾਈਬਲ ਦੇ ਅਨੁਸਾਰ ਚੱਲਦੇ ਆ, ਜਿੱਦਾਂ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਚਲਾਉਂਦਾ ਆ, ਜੇ ਅਸੀਂ ਉਸ ਤਰੀਕੇ ਨਾਲ ਚੱਲਦੇ ਆ, ਤਾਂ ਫਿਰ ਵਚਨ ਸਾਨੂੰ ਇਦਾਂ ਦੱਸਦਾ ਕਿ ਸਾਡਾ ਅਕਾਲ ਪੁਰਖ ਪਰਮੇਸ਼ਵਰ, ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਸਾਡੇ ਵੈਰੀਆਂ ਨੂੰ ਜਿਹੜੇ ਸਾਡੇ ਵਿਰੁੱਧ ਉੱਠਦੇ ਆ, ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਪਰ ਫਿਰ ਵੀ ਜਿਹੜੇ ਵਿਰੋਧੀ ਆਤਮਿਕ ਸ਼ਕਤੀਆਂ ਦੇ ਵੱਸ ਵਿੱਚ ਪੈ ਜਾਂਦੇ ਆ ਤੇ ਜਿਨ੍ਹਾਂ ਨੂੰ ਫਿਰ ਵਿਰੋਧੀ ਆਪਣੇ ਚੁੰਗਲ 'ਚ ਫਸਾ ਕੇ ਧਰਮੀਆਂ ਦੀ ਖਿਲਾਫਤ 'ਚ ਇਸਤੇਮਾਲ ਕਰਦਾ ਆ, ਪਰਮੇਸ਼ਵਰ ਉਹਨਾਂ ਨੂੰ ਧਰਮੀਆਂ ਦੀ ਖਿਲਾਫਤ ਵਿੱਚ ਕਾਮਯਾਬ ਨਹੀਂ ਹੋਣ ਦਊਗੇ। ਹਾਲੇਲੂਇਆ। ਕਹਿੰਦਾ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਪਰਮੇਸ਼ਵਰ ਸਾਡੇ ਵੈਰੀਆਂ ਦਾ ਨਾਸ਼ ਕਰਨ ਵਾਲਾ ਪਰਮੇਸ਼ਵਰ ਆ। ਉਹ ਇੱਕ ਰਾਹ ਥਾਣੀ ਆਉਣਗੇ ਪਰ ਸੱਤਾਂ ਰਾਹਾਂ ਥਾਣੀ ਭੱਜਣਗੇ। ਉਹ ਆਉਣਗੇ ਇੱਕ ਰਾਹ ਥਾਣੀ ਵੀ ਫਲਾਣੇ ਦਾ ਨੁਕਸਾਨ ਕਰਨ ਦੇ ਲਈ ਚੱਲੇ ਆ, ਪਰ ਪਰਮੇਸ਼ਵਰ ਦਾ ਭੈ ਉਹਨਾਂ ਦੇ ਉੱਤੇ ਐਸਾ ਆਊਗਾ, ਪਰਮੇਸ਼ਵਰ ਦਾ ਕ੍ਰੋਧ ਉਹਨਾਂ ਦੀ ਖਿਲਾਫਤ ਦੇ ਵਿੱਚ ਐਸਾ ਭੜਕੂਗਾ ਕਿ ਉਹਨਾਂ ਦੇ ਨੱਸਣ ਦੇ ਲਈ ਵੱਖ-ਵੱਖ ਰਾਹਾਂ ਥਾਣੀ ਉਹਨਾਂ ਨੂੰ ਨੱਠਣਾ ਪਊਗਾ। ਇਸ ਲਈ ਘਬਰਾਓ ਨਾ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ। ਵਚਨ 'ਚ ਲਿਖਿਆ, ਨਾ ਮੈਂ ਤੁਹਾਨੂੰ ਛੱਡਾਂਗਾ, ਨਾ ਮੈਂ ਤੁਹਾਨੂੰ ਤਿਆਗਾਂਗਾ। ਲਿਖਿਆ, ਇੱਕ ਮਾਂ ਤਾਂ ਆਪਣੇ ਦੁੱਧ ਪੀਂਦੇ ਹੋਏ ਬੱਚੇ ਨੂੰ ਭੁੱਲ ਸਕਦੀ ਆ, ਪਰ ਮੈਂ ਤੁਹਾਨੂੰ ਨਹੀਂ ਵਿਸਾਰੂੰਗਾ, ਮੈਂ ਤੁਹਾਨੂੰ ਨਹੀਂ ਭੁੱਲੂੰਗਾ। ਕਹਿੰਦਾ ਤੁਹਾਡੇ ਨਾਮ ਮੇਰੀਆਂ ਹਥੇਲੀਆਂ ਦੇ ਉੱਤੇ ਉਕਰੇ ਹੋਏ ਆ। ਉਹ ਮਾਂ ਨਾਲੋਂ ਵੀ ਵੱਧ ਪ੍ਰੇਮ ਕਰਨ ਵਾਲਾ ਪਿਤਾ ਪਰਮੇਸ਼ਵਰ ਆ। ਹਾਲੇਲੂਇਆ। ਇਸ ਲਈ ਤੁਸੀਂ ਇਹ ਨਾ ਸੋਚੋ ਹੁਣ ਕੀ ਹੋਊਗਾ, ਕੌਣ ਸਾਡੀ ਮਦਦ ਨੂੰ ਆਊਗਾ। ਤੁਹਾਡੀ ਮਦਦ ਨੂੰ ਰੱਬ ਆਪ ਹਾਜ਼ਰ ਹੈ। ਹਾਲੇਲੂਇਆ। ਦਾਊਦ ਰਾਜਾ ਕੀ ਕਹਿੰਦਾ? ਕਹਿੰਦਾ ਮੇਰੀ ਮਦਦ ਨੂੰ ਰੱਬ ਆਪ ਆਉਂਦਾ ਆ। ਕਹਿੰਦਾ ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਨੂੰ ਚੱਕਦਾ ਆ। ਪਹਾੜਾਂ ਵੱਲ ਨੂੰ ਅੱਖਾਂ ਚੱਕਣ ਦਾ ਮਤਲਬ ਕੀ ਆ? ਉਹ ਇਨਸਾਨਾਂ ਵੱਲ ਨੂੰ ਨਹੀਂ ਤੱਕਦਾ ਕਿ ਕੋਈ ਮਨੁੱਖਾਂ ਤੋਂ ਮੈਨੂੰ ਮਦਦ ਪ੍ਰਾਪਤ ਹੋਵੇ। ਉਹ ਪਰਮੇਸ਼ਵਰ ਵੱਲ ਨੂੰ, ਉਹ ਉਤਾਹਾਂ ਵੱਲ ਨੂੰ ਆਪਣੀਆਂ ਅੱਖਾਂ ਚੁੱਕਦਾ ਆ ਔਰ ਕਹਿੰਦਾ ਮੇਰੀ ਮਦਦ ਲਈ ਰੱਬ ਆਪ ਆਉਂਦਾ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਸਾਡੀ ਮਦਦ ਦੇ ਲਈ ਆਪ ਅਵੇਲੇਬਲ ਆ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲਾਂਗਾ। ਕਹਿੰਦਾ ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ, ਮੈਂ ਤੇਰੇ ਅੰਗ ਸੰਗ ਹੋਵਾਂਗਾ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ, ਮੈਂ ਤੇਰੇ ਵੈਰੀਆਂ ਨੂੰ ਨਾ ਹੋਇਆਂ ਜਿਹੇ ਕਰ ਦਿਆਂਗਾ। ਉਹ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ, ਉਹ ਨੇਸ਼ਤੀ ਨੂੰ ਪਹਿਨਣਗੇ। ਤੂੰ ਉਹਨਾਂ ਨੂੰ ਭਾਲੇਗਾ ਪਰ ਪਾਏਗਾ ਨਾ।
ਵਚਨ ਸਾਨੂੰ ਤਸੱਲੀਆਂ ਦਿੰਦਾ ਹੈ ਔਰ ਪਰਮੇਸ਼ਵਰ ਦੀ ਬਾਣੀ ਹੀ ਤੇ ਆ ਜਿਹੜੀ ਪੂਰੇ ਹੋਏ ਬਿਨਾ ਨਹੀਂ ਰਹਿੰਦੀ। ਇਹਦੇ ਵਿੱਚ ਜੋ ਕੁਝ ਲਿਖਿਆ, ਜੋ ਕੁਝ ਦਰਜ ਕੀਤਾ ਗਿਆ ਧਰਮੀਆਂ ਦੇ ਲਈ, ਉਹ ਜ਼ਰੂਰ ਪੂਰਾ ਹੋਊਗਾ। ਉਹਨਾਂ ਦੇ ਲਈ ਜਿਹੜੇ ਪਰਮੇਸ਼ਵਰ ਦੇ ਉੱਤੇ ਆਸ ਰੱਖਦੇ, ਵਿਸ਼ਵਾਸ ਰੱਖਦੇ, ਉਹਨਾਂ ਦੇ ਲਈ ਇਹ ਬਾਣੀ ਸੱਚਮੁੱਚ ਜ਼ਿੰਦਾ ਆ। ਹਾਲੇਲੂਇਆ। ਉਹਨਾਂ ਦੇ ਜੀਵਨ ਦੇ ਵਿੱਚ ਜ਼ਰੂਰ ਪੂਰੀ ਹੋਊਗੀ। ਇਸ ਲਈ ਨਾ ਡਰਨਾ ਆ, ਨਾ ਘਾਬਰਨਾ ਆ। ਅਗਰ ਅੱਜ ਤੁਸੀਂ ਡਰਦੇ ਤੇ ਘਾਬਰੇ ਹੋਏ ਤੁਸੀਂ ਘਰ ਦੇ ਵਿੱਚ ਬੈਠੇ ਆ, ਤੁਸੀਂ ਪਰਮੇਸ਼ਵਰ ਦਾ ਇਨਕਾਰ ਕਰ ਰਹੇ ਹੋ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਪਰਮੇਸ਼ਵਰ ਦਾ ਇਨਕਾਰ ਕਰਨਾ ਸ਼ੁਰੂ ਕਰ ਦਿੱਤਾ ਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਮੇਰਾ ਇਨਕਾਰ ਕਰੋਗੇ, ਮੈਂ ਪਿਤਾ ਦੇ ਸਾਹਮਣੇ ਤੁਹਾਡਾ ਇਨਕਾਰ ਕਰ ਦਊਂਗਾ। ਪਰ ਜੇ ਤੁਸੀਂ ਮਨੁੱਖਾਂ ਦੇ ਸਾਹਮਣੇ ਪਰਮੇਸ਼ਵਰ ਦਾ ਇਕਰਾਰ ਕਰੋਗੇ, ਪ੍ਰਭੂ ਯਿਸੂ ਮਸੀਹ ਦਾ ਇਕਰਾਰ ਕਰੋਗੇ, ਉਹ ਪਿਤਾ ਦੇ ਸਾਹਮਣੇ ਸਾਡੇ ਲਈ ਇਕਰਾਰ ਕਰੇਗਾ ਕਿ ਹਾਂ, ਮੈਂ ਇਹਦੇ ਲਈ ਬਲੀਦਾਨ ਹੋਇਆ, ਇਹ ਬਚਾਇਆ ਜਾਵੇ। ਹਾਲੇਲੂਇਆ। ਇਸ ਲਈ ਅਗਰ ਤੁਸੀਂ ਚਾਹੁੰਦੇ ਆ ਕਿ ਸਵਰਗ ਦੇ ਵਿੱਚ ਅਸੀਂ ਜਾਈਏ, ਸਵਰਗ ਰਾਜ ਸਾਨੂੰ ਮਿਲੇ, ਪ੍ਰਭੂ ਯੀਸੂ ਮਸੀਹ ਆਪ ਪਿਤਾ ਦੇ ਅੱਗੇ ਸਾਡੇ ਲਈ ਸਿਫਾਰਿਸ਼ ਕਰਨ, ਫਿਰ ਡਰ ਨੂੰ ਕੱਢ ਦਿਓ, ਭੈ ਨੂੰ ਕੱਢ ਦਿਓ। ਵਚਨ ਦੇ ਵਿੱਚ ਲਿਖਿਆ, ਉਹਨੇ ਸਾਨੂੰ ਡਰ ਦਾ ਨਹੀਂ, ਉਹਨੇ ਦਲੇਰੀ ਦਾ ਆਤਮਾ ਦਿੱਤਾ ਹੈ। ਅਗਰ ਤੁਸੀਂ ਅੱਜ ਹਾਲਾਤਾਂ ਨੂੰ ਦੇਖ ਕੇ ਡਰੇ, ਘਾਬਰ ਗਏ, ਉਹ ਸਾਰੀ ਮਿਹਨਤ ਜਿਹੜੀ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਕੀਤੀ ਉਹ ਵਿਅਰਥ ਹੋ ਜਾਣੀ ਆ। ਤੁਸੀਂ ਫਿਰ ਕਾਹੇ ਜੋਗੇ ਵੀ ਨਹੀਂ ਰਹਿਣਾ, ਤੁਸੀਂ ਆਪਣੀ ਮੰਜ਼ਿਲ ਨੂੰ ਹਾਸਲ ਨਹੀਂ ਕਰ ਪਾਉਣਾ। ਪਰ ਅਗਰ ਤੁਸੀਂ ਚਾਹੁੰਦੇ ਆ ਉਹ ਡੈਸਟੀਨੇਸ਼ਨ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਉਹ ਮੰਜ਼ਿਲ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਆ, ਤੁਸੀਂ ਉਸ ਮੰਜ਼ਿਲ ਤੇ ਪਹੁੰਚੋ, ਤਾਂ ਫਿਰ ਆਪਣੇ ਪਰਮੇਸ਼ਵਰ ਦਾ ਇਕਰਾਰ ਹਰ ਕਿਸੇ ਦੇ ਸਾਹਮਣੇ ਕਰਨ ਦੇ ਲਈ ਤਿਆਰ ਰਹੋ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਆ, ਉਹ ਡਰਦਿਆਂ ਮਾਰਿਆ ਕਹੀ ਜਾਂਦੇ ਜੀ ਚਮਤਕਾਰ ਨਹੀਂ ਹੁੰਦੇ। ਉਹਨਾਂ ਨੇ ਇਨਕਾਰ ਕਰ ਦਿੱਤਾ, ਕਹਿੰਦੇ ਬਾਈਬਲ ਦੇ ਵਿੱਚ ਚਮਤਕਾਰ ਹੈ ਨਹੀਂ। ਯਾਦ ਰੱਖਿਓ, ਤੁਹਾਡੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਬਹੁਤ ਚੰਗਿਆਂ ਅਹੁਦਿਆਂ ਦੇ ਉੱਤੇ ਆ। ਤੁਸੀਂ ਲੈਕਚਰਰ ਹੋ ਸਕਦੇ, ਤੁਸੀਂ ਵਕੀਲ, ਡਾਕਟਰ, ਤੁਸੀਂ ਇੰਸਪੈਕਟਰ ਹੋ ਸਕਦੇ, ਤੁਸੀਂ ਜੱਜ ਹੋ ਸਕਦੇ, ਤੁਸੀਂ ਇੰਜੀਨੀਅਰ ਹੋ ਸਕਦੇ, ਤੁਸੀਂ ਇੱਕ ਖਾਸ ਪੋਸਟ ਦੇ ਉੱਤੇ ਪਰਮੇਸ਼ਵਰ ਦੇ ਵੱਲੋਂ ਨਿਰਧਾਰਿਤ ਕੀਤੇ ਹੋ ਸਕਦੇ। ਔਰ ਵਚਨ ਦੇ ਵਿੱਚ ਲਿਖਿਆ, ਹਾਕਮਾਂ ਤੇ ਬਾਦਸ਼ਾਹਾਂ ਨੂੰ ਉਹੀ ਚੁਣਦਾ ਆ। ਰੁਤਬੇ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆ ਔਰ ਉਹ ਆਪਣੀ ਕਿਰਪਾ ਦੇ ਦੁਆਰੇ ਬਖਸ਼ਣ ਵਾਲਾ ਪਰਮੇਸ਼ਵਰ ਆ।
ਅਗਰ ਤੁਸੀਂ ਇੱਕ ਖਾਸ ਰੁਤਬੇ ਦੇ ਉੱਤੇ ਬਿਠਾਏ ਗਏ ਹੋ ਤਾਂ ਉਸ ਕੁਰਸੀ ਦੇ ਉੱਤੇ ਤੁਹਾਡੇ ਬੈਠਣ ਦੀ ਕੋਈ ਵਜ੍ਹਾ ਆ ਪਰਮੇਸ਼ਵਰ ਦੇ ਜਿਹੜੀ ਸਕ੍ਰਿਪਟ ਪਰਮੇਸ਼ਵਰ ਨੇ ਤੁਹਾਡੇ ਲਈ ਲਿਖੀ ਆ। ਪਰਮੇਸ਼ਵਰ ਨੇ ਉਸ ਕੁਰਸੀ ਦੇ ਦੁਆਰਾ ਤੁਹਾਡੇ ਤੋਂ ਕੰਮ ਲੈਣਾ ਆ। ਯਾਦ ਨਾਲ ਤੇ ਧਿਆਨ ਦੇ ਨਾਲ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਪਾ ਲਓ। ਅਗਰ ਤੁਸੀਂ ਕਿਸੇ ਵੀ ਅਹੁਦੇ ਤੇ ਆ, ਪਰਮੇਸ਼ਵਰ ਨੇ ਉਹ ਅਹੁਦਾ ਤੁਹਾਨੂੰ ਵਿਸ਼ੇਸ਼ ਮਕਸਦ ਦੇ ਲਈ ਦਿੱਤਾ ਆ, ਪਰ ਅਗਰ ਤੁਸੀਂ ਸਿਰਫ ਉਸੇ ਅਹੁਦੇ ਦੇ ਉੱਤੇ ਕਾਮਯਾਬ ਰਹਿਣ ਦੇ ਲਈ ਉਸੇ ਪਰਮੇਸ਼ਵਰ ਦਾ ਇਨਕਾਰ ਕਰਦੇ ਹੋ ਜਿਨੇ ਤੁਹਾਨੂੰ ਉਹ ਅਹੁਦਾ ਦਿੱਤਾ, ਤਾਂ ਲਿਖ ਲਓ ਅੱਜ ਦੀ ਤਰੀਕ ਪਾ ਕੇ, ਉਹ ਅਹੁਦਾ ਕਾਇਮ ਨਹੀਂ ਰਹਿਣ ਵਾਲਾ। ਅਗਰ ਤੁਸੀਂ ਪਰਮੇਸ਼ਵਰ ਦੇ ਕੰਮ ਦੇ ਵਿੱਚ ਵਿਘਨ ਪਾਓਗੇ, ਤੁਸੀਂ ਸਫਲ ਨਹੀਂ ਹੋ ਸਕਦੇ। ਅੱਜ ਬਹੁਤ ਸਾਰੇ ਲੋਕ ਆਪਣੇ ਅਹੁਦਿਆਂ ਨੂੰ ਬਚਾਉਣ ਦੇ ਲਈ, ਆਪਣੀ ਰੈਪੂਟੇਸ਼ਨ ਨੂੰ ਬਚਾਉਣ ਦੇ ਲਈ, ਸੰਸਾਰ ਦੇ ਲੋਕਾਂ ਦੇ ਵਿੱਚ ਆਪਣੇ ਨਾਮ ਨੂੰ ਬਰਕਰਾਰ ਰੱਖਣ ਦੇ ਲਈ ਪਰਮੇਸ਼ਵਰ ਦਾ ਇਨਕਾਰ ਕਰ ਰਹੇ ਆ। ਉਹ ਕਹਿ ਰਹੇ ਬਾਈਬਲ ਦੇ ਵਿੱਚ ਚਮਤਕਾਰ ਹੈ ਹੀ ਨਹੀਂ। ਮੈਂ ਲੇਖਾ ਉਹਨਾਂ ਮਨੁੱਖਾਂ ਨੂੰ ਨਹੀਂ ਦੇਣਾ, ਮੈਂ ਲੇਖਾ ਆਪਣੇ ਪਰਮੇਸ਼ਵਰ ਨੂੰ ਦੇਣਾ। ਪੈਨ ਤੇ ਕਾਪੀਆਂ ਖੋਲ ਲਵੋ। ਆਓ, ਹੋ ਸਕਦਾ ਤੁਹਾਨੂੰ ਵੀ ਕੋਈ ਜਾਣਾ ਪੁੱਛੇ ਵੀ ਬਾਈਬਲ ਦੇ ਵਿੱਚ ਤੁਹਾਡੇ ਜਿਹੜੇ ਸੀਨੀਅਰਸ ਆ ਉਹ ਤਾਂ ਕਹਿੰਦੇ ਜੀ ਹੈ ਨਹੀਂਗਾ, ਚਮਤਕਾਰਾਂ ਵਾਲਾ ਜਿਹੜਾ ਸਿਲਸਿਲਾ ਉਹ ਹੈ ਨਹੀਂਗਾ। ਤੇ ਆਓ ਆਪਾਂ ਦੇਖੀਏ ਵੀ ਬਾਈਬਲ ਜਿਹੜੀ ਆ ਉਹਦੇ ਵਿੱਚ ਕੀ ਕੁਝ ਲਿਖਿਆ ਹੋਇਆ ਹੈ। ਅਸੀਂ ਇਸ ਸੰਸਾਰ ਵਿੱਚ ਤਾਂ ਕਰੋੜਾਂ ਨਹੀਂ ਅਰਬਾਂ ਖਰਬਾਂ ਚਮਤਕਾਰ ਜਿਹੜੇ ਐਵਰੀਡੇ ਪਰਮੇਸ਼ਵਰ ਕਰ ਰਹੇ ਇਹਨਾਂ ਦਿਨਾਂ ਦੇ ਵਿੱਚ, ਪਰ ਮੈਂ ਉਹਨਾਂ ਚਮਤਕਾਰਾਂ ਦਾ, ਕੁਝ ਖਾਸ ਚਮਤਕਾਰਾਂ ਦਾ ਜ਼ਿਕਰ ਕਰੂੰਗੀ ਜਿਹੜੇ ਪਵਿੱਤਰ ਬਾਈਬਲ ਦੇ ਵਿੱਚ ਦਰਜ ਹੈ। ਉਹਨਾਂ ਦੇ ਵਿੱਚੋਂ ਵੀ ਬਹੁਤ ਥੋੜਿਆਂ ਦਾ ਹੀ ਕਰੂੰਗੀ। ਆਓ ਜ਼ਰੂਰ ਲਿਖੋ, ਔਰ ਇਸ ਲਾਈਵ ਟੈਲੀਕਾਸਟ ਨੂੰ ਜਿਹੜੇ ਘਰਾਂ ਦੇ ਵਿੱਚ ਦੇਖ ਰਹੇ ਆ ਉਹ ਵੀ ਜ਼ਰੂਰ ਨੋਟਿਸ ਬਣਾਓ, ਔਰ ਜਿਹੜੇ ਅੱਜ ਕਾਪੀਆਂ ਨਹੀਂ ਲੈ ਕੇ ਆਏ ਘਰੇ ਜਾ ਕੇ ਵਾਪਸ ਇਹਨੂੰ ਸੁਣਿਓ, ਲਿਖਿਓ ਜ਼ਰੂਰ, ਨੋਟਿਸ ਬਣਾ ਲਓ, ਤੁਹਾਨੂੰ ਚੰਗੀ ਤਰ੍ਹਾਂ ਚੇਤੇ ਹੋ ਜਾਣ ਤਾਂ ਜੋ ਤੁਸੀਂ ਸਹੀ ਜਵਾਬ ਦੇ ਸਕੋ। ਫਤਿਹ ਪ੍ਰਾਪਤ ਕਰਨ ਦੇ ਲਈ ਸਾਡੇ ਕੋਲ ਹਰ ਸਵਾਲ ਦਾ ਜਵਾਬ ਵੀ ਹੋਣਾ ਚਾਹੀਦਾ ਹੈ। ਬੇਸ਼ੱਕ ਫਤਿਹ ਪਰਮੇਸ਼ਵਰ ਦੇ ਵੱਲੋਂ, ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਫਤਿਹ ਪ੍ਰਾਪਤ ਕਰਨ ਦੇ ਲਈ ਪਰਮੇਸ਼ਵਰ ਨੇ ਆ ਹਥਿਆਰ ਵੀ ਸਾਨੂੰ ਦਿੱਤਾ ਆ, ਆ ਤਲਵਾਰ ਵੀ ਸਾਨੂੰ ਦਿੱਤੀ ਆ, ਔਰ ਤਲਵਾਰ ਬਾਜੀ ਕਰਨੀ ਵੀ ਉਹਨੇ ਸਾਨੂੰ ਸਿਖਾਈ ਆ। ਹਾਲੇਲੂਇਆ।
ਆਓ ਆਪਾਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ, ਉਹਦਾ ਇੱਕੀ ਨੰਬਰ ਅਧਿਆਇ। ਘਰਾਂ ਦੇ ਵਿੱਚ ਜਾ ਕੇ ਤੁਸੀਂ ਪੜ੍ਹਿਓ। ਮੈਂ ਬਸ ਹੈਡਲਾਈਨਸ ਹੀ ਜਿਹੜੀਆਂ ਆ ਉਹ ਤੁਹਾਨੂੰ ਦੱਸੂੰਗੀ ਔਰ ਫਿਰ ਤੁਸੀਂ ਮੈਨੂੰ ਦੱਸਿਓ ਵੀ ਇਹ ਚਮਤਕਾਰ ਆ ਕਿ ਕੀ ਆ। ਯੋਹੰਨਾ ਇੱਕੀ ਦੇ ਵਿੱਚ ਪਤਰਸ ਤੇ ਉਹਦੇ ਨਾਲ ਦੇ ਕੁਝ ਹੋਰ ਮਛੁਆਰੇ ਉਹ ਮੱਛੀਆਂ ਫੜਨ ਦਾ ਯਤਨ ਕਰ ਰਹੇ ਸੀ, ਮੱਛੀਆਂ ਫੜ ਰਹੇ ਸੀ। ਸਾਰੀ ਰਾਤ ਉਹਨਾਂ ਨੇ ਮਿਹਨਤ ਕੀਤੀ, ਜਾਲ ਪਾਇਆ, ਪਰ ਉਹਨਾਂ ਦੇ ਜਾਲਾਂ ਦੇ ਵਿੱਚ ਕੋਈ ਮੱਛੀਆਂ ਨਹੀਂ ਫਸੀਆਂ। ਪ੍ਰਭੂ ਯਿਸੂ ਮਸੀਹ ਸਵੇਰ ਚੜ੍ਹਨ ਤੋਂ ਪਹਿਲਾਂ ਉਸ ਜਗ੍ਹਾ ਤੇ ਖੜੇ ਸੀਗੇ ਔਰ ਉਹਨਾਂ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਕੁਝ ਆਇਆ ਤੁਹਾਡੇ ਜਾਲਾਂ ਦੇ ਵਿੱਚ? ਤਾਂ ਪਤਰਸ ਨੇ ਕਿਹਾ ਕੁਝ ਵੀ ਨਹੀਂ। ਪ੍ਰਭੂ ਯਿਸੂ ਮਸੀਹ ਨੇ ਕਿਹਾ ਸੱਜੇ ਪਾਸੇ, ਬੇੜੀ ਦੇ ਸੱਜੇ ਪਾਸੇ ਵੱਲ ਨੂੰ ਕਰਕੇ ਜਾਲ ਪਾ ਦੇ। ਵਚਨ ਦੇ ਵਿੱਚ ਲਿਖਿਆ ਉਹਨੇ ਜਾਲ ਪਾਇਆ, ਜਾਲ ਐਸਾ ਮੱਛੀਆਂ ਦੇ ਨਾਲ ਭਰਿਆ ਕਿ ਟੁੱਟਣ ਲੱਗਾ। ਉਹਨਾਂ ਤੋਂ ਖਿੱਚ ਨਹੀਂ ਹੋ ਰਿਹਾ ਸੀ। ਉਹਨਾਂ ਨੇ ਹੋਰਾਂ ਮਛੁਆਰਿਆਂ ਨੂੰ ਵੀ ਆਪਣੇ ਵੱਲ ਨੂੰ ਸੱਦਿਆ ਮਦਦ ਦੇ ਲਈ ਔਰ ਫਿਰ ਉਸ ਜਾਲ ਨੂੰ ਖਿੱਚ ਕੇ ਕੱਢਿਆ। ਉੱਥੇ ਹੀ ਜਿੱਥੇ ਉਹ ਸਾਰੀ ਰਾਤ ਮਿਹਨਤ ਕਰ ਰਹੇ ਸੀ, ਉੱਥੇ ਕੁਝ ਵੀ ਉਹਨਾਂ ਦੇ ਹੱਥ ਨਹੀਂ ਲੱਗਿਆ। ਪਰ ਜਦੋਂ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਜਾਲ ਪਾ, ਤਾਂ ਜਦੋਂ ਉਹਨਾਂ ਨੇ ਜਾਲ ਪਾਇਆ ਤਾਂ ਉਹਨਾਂ ਦਾ ਜਾਲ ਜਿਹੜਾ ਹੈ ਉਹ ਮੱਛੀਆਂ ਦੇ ਨਾਲ ਭਰ ਗਿਆ। ਇਹ ਚਮਤਕਾਰ ਹੈ ਕਿ ਕੀ ਆ? ਇਸ ਲਈ ਮੇਰਾ ਪਰਮੇਸ਼ਵਰ ਜਿੱਥੇ ਕੁਝ ਵੀ ਨਹੀਂ ਉੱਥੇ ਸਾਰਾ ਕੁਝ ਪੈਦਾ ਕਰ ਦੇਣ ਦੇ ਲਈ ਸਾਮਰਥੀ ਹੈ। ਉੱਥੇ ਜਿੱਥੇ ਤੁਸੀਂ ਲਾਈਫ ਟਾਈਮ ਮਿਹਨਤ ਕੀਤੀ ਪਰ ਕੁਝ ਵੀ ਹੱਥ ਨਹੀਂ ਆਇਆ, ਜਦੋਂ ਤੁਸੀਂ ਪਰਮੇਸ਼ਵਰ ਨੂੰ ਆਪਣਾ ਜੀਵਨ ਦਿਓਗੇ, ਉਸੇ ਹੀ ਸਥਾਨ ਤੇ ਮਿਹਨਤ ਸ਼ੁਰੂ ਕਰੋਗੇ, ਤੁਸੀਂ ਮਾਲਾ ਮਾਲ ਹੋ ਜਾਓਗੇ। ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਯੋਹੰਨਾ ਛੇ ਅਧਿਆਇ ਉਹਦੀ ਇੱਕ ਤੋਂ ਪੰਦਰਾਂ ਨੰਬਰ ਆਇਤ ਦੇ ਵਿੱਚ ਤੁਸੀਂ ਦੇਖ ਸਕਦੇ ਆ, ਉੱਥੇ ਥੋੜੀਆਂ ਜਿਹੀਆਂ ਰੋਟੀਆਂ ਦੇ ਨਾਲ ਤੇ ਥੋੜੀਆਂ ਜਿਹੀਆਂ ਮੱਛੀਆਂ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਹਜ਼ਾਰਾਂ ਲੋਕਾਂ ਨੂੰ ਭੋਜਨ ਕਰਾ ਦਿੱਤਾ। ਇਹ ਚਮਤਕਾਰ ਨਹੀਂ ਤੇ ਕੀ ਆ? ਉੱਥੇ ਫੈਕਟਰੀ ਵਿੱਚ ਥੋੜੀ ਬੈਠੇ ਸੀਗੇ। ਉੱਥੇ ਲਿਖਿਆ ਆ, ਕਹਿੰਦਾ ਜੋ ਤੁਹਾਡੇ ਕੋਲੇ ਉਹ ਮੇਰੇ ਕੋਲੇ ਲਿਆਓ। ਪੰਜ ਰੋਟੀਆਂ ਤੇ ਦੋ ਮੱਛੀਆਂ ਦੇ ਨਾਲ ਪੰਜ ਹਜ਼ਾਰ ਨੂੰ ਭੋਜਨ ਛਕਾ ਦਿੱਤਾ। ਘਰ ਜਾ ਕੇ ਪੜ੍ਹਿਓ ਜ਼ਰੂਰ ਇਹਨਾਂ ਰੈਫਰੈਂਸ ਨੂੰ। ਇਹ ਨਾ ਸੋਚਿਓ ਕਿ ਪ੍ਰਚਾਰਕ ਮੂੰਹ ਜ਼ਬਾਨੀ ਗੱਲ ਕਰਦੀ ਆ, ਇਹ ਵਚਨ ਦੇ ਵਿੱਚ ਦਰਜ ਆ। ਪ੍ਰਭੂ ਯਿਸੂ ਮਸੀਹ ਜੀ ਨੇ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕੀਤਾ। ਮਰਕੁਸ ਦੀ ਕਿਤਾਬ ਉਹਦਾ ਪਹਿਲਾ ਨੰਬਰ ਅਧਿਆਏ ਉਹਦੀ ਇੱਕੀ ਤੋਂ ਸਤਾਈ ਨੰਬਰ ਪੰਕਤੀ ਜਿਹੜੀ ਆ ਉਹ ਲਿਖ ਲਵੋ ਤੇ ਘਰੇ ਜਾ ਕੇ ਪੜ੍ਹਿਓ।
ਗੂੰਗੇ ਬੋਲਣ ਲੱਗ ਗਏ, ਬੋਲੇ ਸੁਣਨ ਲੱਗ ਗਏ, ਦੁਖੀ ਤੇ ਲਾਚਾਰਾਂ ਨੂੰ ਪ੍ਰਭੂ ਯੀਸੂ ਮਸੀਹ ਜੀ ਨੇ ਚੰਗਿਆਂ ਕੀਤਾ। ਮਰਕੁਸ ਇੱਕ ਅਧਿਆਏ ਉਹਦੀ ਬੱਤੀ ਤੋਂ ਚੌਂਤੀ ਨੰਬਰ ਆਇਤ ਦੇ ਵਿੱਚ, ਲੂਕਾ ਦੀ ਕਿਤਾਬ ਉਹਦਾ ਚਾਰ ਨੰਬਰ ਅਧਿਆਏ ਉਹਦੀ ਚਾਲੀ ਤੇ ਇਕਤਾਲੀ ਨੰਬਰ ਆਇਤ ਦੇ ਵਿੱਚ ਦਰਜ ਆ। ਗੂੰਗਾ ਬੋਲਣ ਲੱਗ ਜਵੇ ਚਮਤਕਾਰ ਆ ਕਿ ਨਹੀਂ? ਬੋਲਾ ਸੁਣਨ ਲੱਗ ਜਵੇ ਇਹ ਚਮਤਕਾਰ ਆ ਕਿ ਨਹੀਂ? ਤੇ ਦੁਖੀ ਜਿਹੜੇ ਆ ਆਰਾਮ ਪਾ ਲੈਣ, ਇਹ ਕੀ ਆ? ਇਹ ਚਮਤਕਾਰ ਹੀ ਆ। ਪ੍ਰਭੂ ਯੀਸੂ ਮਸੀਹ ਜੀ ਨੇ ਪਾਣੀ ਦੇ ਉੱਤੇ ਤੁਰ ਕੇ ਵਿਖਾਇਆ ਤੇ ਆਪਣੇ ਚੇਲੇ ਨੂੰ ਪਾਣੀ ਦੇ ਉੱਤੇ ਤੋਰਿਆ। ਮੱਤੀ ਦੀ ਕਿਤਾਬ ਚੌਦਾਂ ਨੰਬਰ ਅਧਿਆਏ ਬਾਈ ਤੋਂ ਤੇਤੀ ਨੰਬਰ ਪੰਕਤੀ ਤੱਕ ਘਰਾਂ ਵਿੱਚ ਜਾ ਕੇ ਪੜ੍ਹਿਓ। ਜਦੋਂ ਪਤਰਸ ਹੋਣੀ ਬੇੜੀ ਦੇ ਵਿੱਚ ਸੀ, ਰਾਤ ਦਾ ਸਮਾਂ ਸੀਗਾ ਤੇ ਪ੍ਰਭੂ ਯੀਸੂ ਮਸੀਹ ਪਾਣੀ ਦੇ ਉੱਤੇ ਤੁਰ ਕੇ ਆ ਰਹੇ ਸੀਗੇ। ਤਾਂ ਜਿਹੜੇ ਚੇਲੇ ਸੀ ਉਹ ਡਰ ਗਏ, ਲਿਖਿਆ ਡਡਿਆ ਉੱਠੇ। ਉਹਨਾਂ ਨੇ ਸੋਚਿਆ ਖਰਿਆ ਕੋਈ ਭੂਤ ਨਾ ਆ, ਪਰ ਉਹਨਾਂ ਨੇ ਕਿਹਾ ਤੂੰ ਕੌਣ ਆ? ਤੇ ਪ੍ਰਭੂ ਯੀਸੂ ਮਸੀਹ ਜੀ ਨੇ ਆਵਾਜ਼ ਦਿੱਤੀ ਕਿ ਮੈਂ, ਕਹਿੰਦੇ ਗੁਰੂ ਜੇ ਤੂੰ ਆ ਫਿਰ ਮੈਨੂੰ ਵੀ ਪਾਣੀ ਦੇ ਉੱਤੇ ਤੋਰ ਕੇ ਦਿਖਾ। ਤਾਂ ਪ੍ਰਭੂ ਨੇ ਕਿਹਾ ਆ ਜਾ। ਤਾਂ ਵਚਨ ਦੇ ਵਿੱਚ ਦਰਜ ਹੈ ਕਿ ਪਤਰਸ ਵੀ ਪਾਣੀ ਦੇ ਉੱਤੇ ਤੁਰਿਆ। ਹਾਲੇਲੂਇਆ। ਮੱਤੀ ਦੀ ਕਿਤਾਬ ਉਹਦੇ ਚੌਦਾਂ ਨੰਬਰ ਅਧਿਆਏ ਬਾਈ ਤੋਂ ਤੇਤੀ ਨੰਬਰ ਪੰਕਤੀ ਦੇ ਵਿੱਚ ਪਾਣੀ ਦੇ ਉੱਤੇ ਤੁਰਨਾ ਚਮਤਕਾਰ ਹੈ ਕਿ ਨਹੀਂ? ਇਹ ਚਮਤਕਾਰ ਆ। ਯੂਹੰਨਾ ਦੀ ਕਿਤਾਬ ਉਹਦਾ ਦੋ ਨੰਬਰ ਅਧਿਆਏ ਉਹਦੀ ਇੱਕ ਤੋਂ ਗਿਆਰਾਂ ਨੰਬਰ ਜਿਹੜੀ ਆਇਤ ਆ ਉਹਦੇ ਵਿੱਚ ਤੁਸੀਂ ਘਰਾਂ ਵਿੱਚ ਜਾ ਕੇ ਜ਼ਰੂਰ ਪੜ੍ਹਿਓ। ਜਦੋਂ ਪ੍ਰਭੂ ਯੀਸੂ ਮਸੀਹ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਗਏ ਸੀਗੇ, ਉੱਥੇ ਮੈ ਖਤਮ ਹੋ ਗਈ ਤਾਂ ਪਾਣੀ ਨੂੰ ਮੈ ਦੇ ਵਿੱਚ ਬਦਲ ਦਿੱਤਾ। ਹਾਲੇਲੂਇਆ। ਇਹ ਪਹਿਲਾ ਚਮਤਕਾਰ ਸੀ ਜਿਹੜਾ ਪ੍ਰਭੂ ਯੀਸੂ ਮਸੀਹ ਜੀ ਦੇ ਦੁਆਰਾ ਕੀਤਾ ਗਿਆ ਸੀਗਾ। ਮਰਕੁਸ ਦੀ ਕਿਤਾਬ ਉਹਦਾ ਚਾਰ ਨੰਬਰ ਅਧਿਆਏ ਉਹਦੀ ਪੈਂਤੀ ਤੋਂ ਇਕਤਾਲੀ ਨੰਬਰ ਆਇਤ ਦੇ ਵਿੱਚ ਬਿਆਨ ਕੀਤਾ ਗਿਆ ਆ ਕਿ ਕੁਦਰਤੀ ਜਿਹੜੇ ਐਲੀਮੈਂਟਸ ਆ ਉਹਨਾਂ ਦੇ ਉੱਤੇ ਵੀ ਪਰਮੇਸ਼ਵਰ ਦੇ ਪੁੱਤਰ ਦਾ ਅਧਿਕਾਰ ਆ, ਹਨੇਰੀ ਤੇ ਤੂਫਾਨ ਨੂੰ ਥੰਮ ਦੇਣ ਦਾ ਅਧਿਕਾਰ, ਵਗਦੀ ਹੋਈ ਹਨੇਰੀ ਨੂੰ, ਸਮੁੰਦਰੀ ਤੂਫਾਨਾਂ ਨੂੰ ਥੰਮ ਦੇਣ ਦਾ ਅਧਿਕਾਰ, ਇਹ ਚਮਤਕਾਰ ਆ। ਕੋਹੜੀ ਨੂੰ ਸ਼ੁੱਧ ਕਰ ਦੇਣਾ, ਉਸੇ ਘੜੀ ਇੱਕ ਕੋਹੜੀ ਬੰਦਾ ਹੋਵੇ ਉਹਨੂੰ ਛੂਹ ਲੈਣਾ ਤੇ ਫਿਰ ਉਹ ਕੋਹੜੀ ਸ਼ੁੱਧ ਹੋ ਜਾਵੇ, ਇਹ ਚਮਤਕਾਰ ਆ ਕਿ ਨਹੀਂ? ਮੱਤੀ ਦੀ ਕਿਤਾਬ ਉਹਦਾ ਅੱਠ ਨੰਬਰ ਅਧਿਆਏ ਉਹਦੀ ਇੱਕ ਤੋਂ ਚਾਰ ਨੰਬਰ ਪੰਕਤੀ ਦੇ ਵਿੱਚ ਇਹ ਦਰਜ ਆ। ਸੂਬੇਦਾਰ ਦਾ ਨੌਕਰ ਜਿਹੜਾ ਪੈਰਾਲਾਈਜ਼ਡ ਸੀਗਾ, ਝੋਲੇ ਦਾ ਮਾਰਿਆ ਹੋਇਆ, ਵਚਨ ਦੇ ਵਿੱਚ ਲਿਖਿਆ, ਸੂਬੇਦਾਰ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ, ਕਹਿੰਦਾ ਮੈਂ ਇਸ ਕਾਬਿਲ ਨਹੀਂ ਆ ਕਿ ਤੂੰ ਮੇਰੀ ਛੱਤ ਦੇ ਹੇਠ ਆਵੇਂ। ਕਹਿੰਦਾ ਗੁਰੂ ਤੂੰ ਇੱਥੋਂ ਹੀ ਹੁਕਮ ਕਰ ਦੇ, ਮੈਂ ਯਕੀਨ ਕਰਦਾ ਮੇਰਾ ਨੌਕਰ ਘਰੇ ਹੀ ਚੰਗਾ ਹੋ ਜਾਣਾ ਆ। ਤਾਂ ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਕਿਹਾ ਜਿੱਦਾਂ ਤੇਰਾ ਵਿਸ਼ਵਾਸ ਆ ਉਦਾਂ ਫਿਰ ਹੋ ਜਵੇ।
ਤਾਂ ਤੁਸੀਂ ਇਸ ਸਟੋਰੀ ਨੂੰ ਵੀ, ਇਸ ਵਾਕਿਆ ਨੂੰ ਵੀ ਮੱਤੀ ਦੀ ਕਿਤਾਬ ਉਹਦਾ ਅੱਠ ਨੰਬਰ ਅਧਿਆਏ ਉਹਦੀ ਪੰਜ ਤੋਂ ਤੇਰਾਂ ਨੰਬਰ ਪੰਕਤੀ ਦੇ ਵਿੱਚ ਜ਼ਰੂਰ ਪੜ੍ਹਿਓ। ਵਚਨ 'ਚ ਲਿਖਿਆ ਉਹ ਘਰੇ ਹੀ ਚੰਗਾ ਹੋ ਗਿਆ। ਹਾਲੇਲੂਇਆ। ਅੱਜ ਵੀ ਜਦੋਂ ਤੁਸੀਂ ਇੱਥੇ ਆਉਂਦੇ ਆ, ਆਪਣੇ ਬੱਚਿਆਂ ਦੇ ਲਈ, ਆਪਣੇ ਮਾਲ ਡੰਗਰ ਦੇ ਲਈ, ਆਪਣੇ ਭੈਣਾਂ ਭਰਾਵਾਂ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਆ, ਤੁਸੀਂ ਇੱਥੇ ਪ੍ਰਾਰਥਨਾ ਕਰਦੇ ਆ ਤੇ ਪਰਮੇਸ਼ਵਰ ਉਸ ਪ੍ਰਾਰਥਨਾ ਦਾ ਉੱਤਰ ਤੁਹਾਡੇ ਘਰਾਂ ਦੇ ਵਿੱਚ ਦਿੰਦੇ ਆ। ਹਾਲੇਲੂਇਆ।